ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਜਿਵੇਂ ਤੁਸੀਂ ਪਹਿਲੇ ਭਾਗ ਵਿੱਚ ਸੁਣਿਆ ਕਿ ਕੁੰਡਾ ਖੜਕਿਆ ਤੇ ਮੈਂ ਭੱਜ ਕੇ ਬੂਹਾ ਖੋਲ੍ਹਿਆ ਤੇ ਗਾਮੇ ਨੂੰ ਧੂਹ ਕੇ ਅੰਦਰ ਕੀਤਾ ਤੇ ਬੂਹਾ ਬੰਦ ਕਰ ਦਿੱਤਾ ਜ਼ੋਰ ਨਾਲ। ਗਾਮਾ ਬਿਜਲੀ ਦੇ ਖੰਭੇ ਵਾਂਗ ਬਾਹਾਂ ਅੱਡੀ ਅਡੋਲ ਖੜ੍ਹਾ ਸੀ। ਠਾਹ ਕਰਕੇ ਮੈਂ ਉਹਦੀ ਛਾਤੀ ਨਾਲ ਜਾ ਲੱਗੀ। ਸਵੇਰੇ ਅੱਖ ਖੁੱਲ੍ਹੀ ਤਾਂ ਸੂਰਜ ਸਿਰ 'ਤੇ ਚੜ੍ਹ ਗਿਆ ਸੀ। ਸਾਰਾ ਸਰੀਰ ਟੁੱਟ ਰਿਹਾ ਸੀ। ਅੰਗ-ਅੰਗ ਵਿੱਚ ਮੱਠਾ-ਮੱਠਾ ਦਰਦ ਸੀ, ਪਰ ਰੂਹ ਫੁੱਲ ਵਰਗੀ ਹਲਕੀ ਜਾਪਦੀ ਸੀ। ਗਾਮਾ ਤਾਂ ਤੜਕੇ ਹੀ ਉੱਠ ਕੇ ਚਲਾ ਗਿਆ ਸੀ। ਚੋਰੀ ਦੇ ਗੁੜ ਵਾਂਗ ਸਾਰੀ ਰਾਤ ਉਹ ਮੈਨੂੰ ਭੋਰ-ਭੋਰ ਕੇ ਖਾਂਦਾ ਰਿਹਾ। ਜਿੰਨਾ ਉਹ ਭੁੰਨਦਾ ਰਿਹਾ, ਮੈਂ ਹੋਰ ਟੁੱਟਣ ਲਈ ਤਿਆਰ ਹੁੰਦੀ ਰਹੀ। ਉਹ ਸਤਾਉਂਦਾ ਰਿਹਾ, ਮੈਂ ਨਿਹਾਲ ਹੁੰਦੀ ਰਹੀ। ਰਗ-ਰਗ ਵਿੱਚ ਨਸ਼ਾ ਭਰ ਗਿਆ ਸੀ। ਸੱਤ ਸਾਲ ਐਵੇਂ ਭੱਠ ਝੋਕਿਆ ਸੀ। ਮਰਦ ਕੀ ਹੁੰਦਾ, ਗਾਮਾ ਦੱਸ ਗਿਆ ਸੀ। ਕੋਈ ਅੱਜ ਮੈਨੂੰ ਪੁੱਛਦਾ ਤਾਂ ਦੱਸ ਦਿੰਦੀ ਕਿ ਸੁਹਾਗਰਾਤ ਕੀ ਹੁੰਦੀ ਏ। ਸੱਤ ਸਾਲ ਤਾਂ ਐਵੇਂ ਚਿੜੀ ਦੇ ਚਿੜੇ ਵਾਂਗ ਖੇਲ ਖੇਲਦੇ ਰਹੇ। ਦਿਨ ਬੀਤਦੇ ਗਏ। ਜਦੋਂ ਕਦੇ ਤੇਜਾ ਬਾਹਰ ਜਾਂਦਾ, ਮੈਂ ਗਾਮੇ ਨੂੰ ਸੱਦ ਲੈਂਦੀ। ਗਾਮਾ ਕੋਲ ਹੁੰਦਾ ਤਾਂ ਨੀਂਦ ਕਿੱਥੇ। ਸਾਰੀ ਰਾਤ ਉਹ ਜਾਗਦਾ, ਸਾਰੀ ਰਾਤ ਮੈਂ ਜਾਗਦੀ। ਉਹਦੇ ਹੱਥ ਵਿੱਚ ਤਾਂ ਜਾਦੂ ਸੀ। ਲੰਬੀਆਂ-ਲੰਬੀਆਂ ਮਜ਼ਬੂਤ ਬਾਹਾਂ 'ਚ ਘੁੱਟ ਕੇ ਜਦੋਂ ਛਾਤੀ ਨਾਲ ਲਾਉਂਦਾ ਤਾਂ ਪਰ੍ਹੇ ਹੋਣ ਨੂੰ ਚਿੱਤ ਨਹੀਂ ਕਰਦਾ। ਹੁਣ ਉਹ ਕਦੇ-ਕਦੇ ਦਿਨੇ ਵੀ ਆ ਜਾਂਦਾ। ਕਿਸੇ ਨਾ ਕਿਸੇ ਬਹਾਨੇ ਦਿਨ ਵਿੱਚ ਇੱਕ ਵਾਰ ਮੈਂ ਉਸਨੂੰ ਦੇਖਣ ਜ਼ਰੂਰ ਜਾਂਦੀ। ਜਿਸ ਦਿਨ ਨਾ ਦਿਸਦਾ, ਬੇਚੈਨੀ ਜਿਹੀ ਰਹਿੰਦੀ। ਰਾਤ ਨੂੰ ਚੱਜ ਨਾਲ ਨੀਂਦ ਨਾ ਆਉਂਦੀ। ਅੰਤ ਮੇਰੀ ਰੀਝ ਦੀਆਂ ਅੰਬੀਆਂ ਨੂੰ ਬੂਰ ਪੈ ਗਿਆ। ਸੁੱਕੀ ਬੇਲ ਨੂੰ ਫੁੱਲ ਲੱਗ ਤੁਰਿਆ। ਜਦੋਂ ਦਿਲ ਕੱਚਾ-ਕੱਚਾ ਹੋਣ ਲੱਗ ਪਿਆ, ਖੱਟਾ-ਖੱਟਾ ਖਾਣ ਨੂੰ ਚਿੱਤ ਕਰਿਆ ਕਰੇ। ਬਾਅਦ ਵਿੱਚ ਕਈ ਦਿਨ ਤੱਕ ਮੈਂ ਮੇਰੀ ਭੂਤਨੀ ਭੁਲਾ ਕੇ ਰੱਖ ਦਿੱਤੀ। ਮੇਰੇ ਅੰਦਰ ਕੁਝ ਵੀ ਨਹੀਂ ਟਿਕਦਾ। ਜੋ ਖਾਵਾਂ, ਉਲਟੀਆਂ ਰਾਹੀਂ ਬਾਹਰ ਨਿਕਲ ਜਾਇਆ ਕਰੇ। ਪਾਣੀ ਤੱਕ ਵੀ ਨਹੀਂ ਰਿਹਾ ਕਰੇ। ਕਮਜ਼ੋਰੀ ਇੰਨੀ ਹੋ ਗਈ, ਮੈਂ ਤਾਂ ਡਰ ਗਈ ਕਿ ਕਿਤੇ ਕੁਝ ਚੰਗਾ-ਮੰਦਾ ਨਾ ਹੋ ਜਾਏ। ਹੌਲੀ-ਹੌਲੀ ਸਭ ਠੀਕ ਹੋ ਗਿਆ ਤਾਂ ਜਾ ਕੇ ਕਿਤੇ ਮਸਾਂ ਹੀ ਮੈਨੂੰ ਸੁੱਖ ਦਾ ਸਾਹ ਆਇਆ। ਮੈਂ ਹਵਾ 'ਚ ਉੱਡਣ ਲੱਗੀ। ਮੇਰਾ ਹੁਣ ਜ਼ਮੀਨ 'ਤੇ ਪੈਰ ਨਾ ਲੱਗਣ। ਹੁਣ ਲਓ ਛੱਡਣ ਦਾ ਨਾਂ ਛੱਡੋ, ਕਿਹੜੇ ਬਹਾਨੇ ਛੱਡਣਾ।
ਭੇਜ ਲਓ ਮੁੰਡਾ ਵਲਾਇਤ ਨੂੰ। ਦਿਲ ਚਾਂਭੜਾ ਪਾਉਣ ਨੂੰ ਕਰੇ। ਮੈਂ ਰੱਜ-ਰੱਜ ਕੇ ਖਾਣ ਲੱਗੀ। ਡਰਦੀ ਰਹੀ ਕਿਤੇ ਬੱਚਾ ਕਮਜ਼ੋਰ ਨਾ ਰਹਿ ਜਾਏ। ਦਿਨੋਂ-ਦਿਨ ਵਧਦਾ ਪੇਟ ਹੁਣ ਭਲਾ ਲੁਕਦਾ ਸੀ? ਸਭ ਨੂੰ ਖ਼ਬਰ ਹੋ ਗਈ। ਰੱਜ ਕੇ ਖਾਧੇ-ਪੀਤੇ ਦਾ ਪਤਾ ਤਾਂ ਉਦੋਂ ਲੱਗਾ, ਜਿਸ ਰਾਤ ਮੇਰਾ ਦੂਸਰਾ ਜਨਮ ਹੋਇਆ। ਬੱਚਾ ਜੰਮਣਾ ਦੂਸਰਾ ਜਨਮ ਲੈਣਾ ਹੀ ਤਾਂ ਹੈ। ਦਰਦ ਨਾਲ ਮੈਨੂੰ ਦੰਦਲਾਂ ਪੈਂਦੀਆਂ ਰਹੀਆਂ। ਕਈ ਵਾਰ ਮੈਂ ਬੇਹੋਸ਼ ਹੋ ਗਈ। ਸੁਰਤ ਆਈ ਤਾਂ ਦਾਈ ਨੇ ਮੁੰਡਾ ਹੋਇਆ ਕਹਿ ਕੇ ਮੇਰਾ ਸਾਰਾ ਦੁੱਖ-ਦਰਦ ਮਿਟਾ ਦਿੱਤਾ। ਦਹੀਂ ਦੇ ਫੁੱਟ ਵਰਗਾ ਮੇਰਾ ਮੁੰਡਾ ਜੰਮ ਕੇ ਧਰ ਦਿੱਤਾ ਸਭ ਦੇ ਸਾਹਮਣੇ। ਨਿਰਾ ਗਾਮੇ 'ਤੇ ਗਿਆ। ਬੁੜ੍ਹੀਆਂ ਬੁੱਲ੍ਹ ਦੱਬ-ਦੱਬ ਕੇ ਗੱਲਾਂ ਕਰਦੀਆਂ। ਤੇਜਾ ਹੁਣ ਕਹਿਣ ਜੋਗਾ ਨਾ ਰਿਹਾ। ਚਾਰ ਕੁ ਦਿਨ ਖਿਝ-ਖਿਝ ਕਰਦਾ ਰਿਹਾ। ਹੌਲੀ-ਹੌਲੀ ਆਪਣੇ ਟਿਕਾਣੇ ਆ ਗਿਆ। ਮੇਰੇ ਮੂਹਰੇ ਅੱਖ ਚੁੱਕਣ ਜੋਗਾ ਨਾ ਰਿਹਾ। "ਬੰਦੇ ਦਾ ਪੁੱਤ ਬਣ ਕੇ ਆਪਣਾ ਢਿੱਡ ਭਰੀ ਜਾ, ਮੈਂ ਆਪਣਾ ਗੁਜ਼ਾਰਾ ਕਰਕੇ ਹਟੂੰ। ਹੱਥ ਚੁੱਕਣ ਦੀ ਕੋਸ਼ਿਸ਼ ਨਾ ਕਰੀਂ, ਬੇਇੱਜ਼ਤੀ ਕਰਵਾਏਂਗਾ।" ਮੈਂ ਇੱਕੋ ਵਾਰੀ ਦੱਸ ਦਿੱਤਾ, ਮੈਂ ਤਾਂ ਸਤੀ ਬਣ ਕੇ ਦਿਨ ਕੱਟ ਰਹੀ ਸੀ। ਬੂਰੇ ਤੁਸੀਂ ਆਪ ਬਣਾਇਆ। ਮੂੜ ਮੂੰਹੋਂ ਨਹੀਂ ਬੋਲਿਆ। ਛੇ ਕੁ ਮਹੀਨੇ ਲੰਘੇ, ਫਿਰ ਗੜਬੜ ਹੋ ਗਈ। ਸੋਚਿਆ ਅਜੇ ਕੀ ਕਰਨਾ, ਇਹੀ ਵਧ-ਫੁੱਲ ਲਵੇ। ਗਰਮ ਚੀਜ਼ ਦਾ ਕਾੜ੍ਹਾ ਜਿਹਾ ਬਣਾ ਕੇ ਪੀਤਾ ਤਾਂ ਕਿਤੇ ਜਾ ਕੇ ਸੁਰਖ਼ੂਰ ਹੋਈ। ਮੇਰੀ ਮੁਰਾਦ ਪੂਰੀ ਹੋਈ। ਬੰਦੇ ਨੇ ਆਪਣੇ ਕਹੇ ਬੋਲ ਪੁਗਾਏ। ਗਾਮਾ ਘਟਦਾ-ਘਟਦਾ ਘਟ ਗਿਆ। ਮੇਰੇ 'ਤੇ ਬਹੁਤਾ ਅਹਿਸਾਨ ਨਾ ਜਤਾਇਆ। ਵੈਸੇ ਵੀ ਉਹਨੂੰ ਨੌਕਰੀ ਮਿਲ ਗਈ ਸੀ, ਕਿਤੇ ਦੂਰ ਦੀ ਸੀ। ਮਹੀਨੇ ਦੋ ਮਹੀਨੇ ਬਾਅਦ ਹੀ ਆਉਂਦਾ, ਮਿਲ ਕੇ ਚਲਾ ਜਾਂਦਾ। ਪਰ ਰੱਬ ਪਤਾ ਨਹੀਂ ਕਿਹੜੀਆਂ ਗੱਲਾਂ 'ਚ ਰਾਜ਼ੀ ਸੀ। ਚੰਗਾ ਭਲਾ ਮੁੰਡਾ ਦੂਜੇ ਸਾਲ 'ਚ ਪੈਰ ਰੱਖਿਆ ਹੀ ਰੱਬ ਨੇ ਖੋਹ ਲਿਆ। ਮੈਂ ਫਿਰ ਰੁੰਡ-ਮਰੁੰਡ। ਬੜਾ ਪਛਤਾਇਆ। ਕਾਹਨੂੰ ਕਾੜ੍ਹੇ ਪੀਤੇ, ਕਿਹੜਾ ਜ਼ਿਆਦਾ ਹੋ ਗਏ ਸੀ। ਰੱਬ ਨੇ ਇੱਕ ਖੋਹ ਲਿਆ, ਦੂਜਾ ਬਚਦਾ। ਮਣਾ ਮਸੋਸਿਆ ਗਿਆ। ਗਾਮਾ ਹੁਣ ਹੱਥ ਨਹੀਂ ਆਉਣਾ ਸੀ। ਨਾਲੇ ਉਸ ਨੇ ਤਾਂ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਸਾਰੀ ਉਮਰ ਦਾ ਠੇਕਾ ਨਹੀਂ ਮੈਂ ਲੈਂਦਾ। ਮਮਤਾ ਫਿਰ ਤੜਫਣ ਲੱਗੀ। ਕਾਲਜੇ ਧੂਹ ਪੈ ਕਰੇ। ਛੋਟੀ ਜਿਹੀ ਸੂਰਤ ਅੱਖਾਂ ਸਾਹਮਣੇ ਫਿਰੀ ਜਾਇਆ ਕਰੇ। ਰੰਡੀ ਤਾਂ ਰੰਡੇਪਾ ਕੱਟ ਲਵੇ, ਮੁਸਟੰਡੇ ਨਹੀਂ ਕੱਟਣ ਦਿੰਦੇ। ਹਰ ਕੋਈ ਨਾਲ ਖਹਿਣ ਦੀ ਕੋਸ਼ਿਸ਼ ਕਰਦਾ, ਆਖੇ ਤਾਰੋ ਸਾਡਾ ਵੀ ਸਾਰੋ। ਭਲਾ ਮੈਂ ਕੋਈ ਵੇਸਵਾ ਸੀ ਜਾਂ ਕੰਜਰੀ ਸੀ, ਮਰਦੀ ਨੇ ਅੱਖ ਚੱਬਿਆ ਸੀ। ਖ਼ੈਰ, ਇੱਕ ਵਾਰ ਫਿਰ ਕੌੜਾ ਘੁੱਟ ਭਰ ਗਈ। ਤਨ ਦਾ ਮੋਹ ਹੁਣ ਮੈਂ ਤਿਆਗ ਗਈ ਸੀ ਕਿ ਮਿੱਟੀ ਦਾ ਮੋਹ। ਸੁਨੱਖੀਆਂ ਸੂਰਤਾਂ ਨੂੰ ਐਵੇਂ ਸਾਂਭ-ਸਾਂਭ ਰੱਖਣ ਦਾ ਕੀ ਫ਼ਾਇਦਾ।
ਬਾਅਦ 'ਚ ਸੜ ਕੇ ਮਿੱਟੀ 'ਚ ਹੀ ਮਿੱਟੀ ਰਲ ਜਾਣਾ ਏ। ਪਤਾ ਨਹੀਂ ਕਿਵੇਂ ਜੀਤੇ ਅਮਲੀ ਦੇ ਢਾਹੇ ਜਾ ਚੜ੍ਹੀ। ਅੱਗਾ ਨਾ ਪਿੱਛਾ, ਕੱਲਾ-ਕੇਰਾ ਬੰਦਾ ਸੀ। ਮੋਹ ਦੀ ਮਾਰੀ ਨੇ ਫਿਰ ਪਿੱਛੇ ਮੁੜ ਕੇ ਨਹੀਂ ਦੇਖਿਆ। ਉਹਦੇ ਨਸ਼ੇ-ਪੱਤੇ ਦਾ ਵੀ ਦੇਖਦੀ ਰਹੀ। ਤਿੰਨ ਨਿਆਣੇ ਹੋ ਉਸ ਤੋਂ ਗਏ, ਭਾਵੇਂ ਹੋਰ ਲੈ ਲੈਂਦੀ, ਪਰ ਉਹਦਾ ਖ਼ਰਚਾ ਵਧਦਾ ਗਿਆ। ਉਹਨੇ ਨਸ਼ੇ ਹੋਰ ਵਧਾ ਲਏ। ਉਹ ਕਿਹੜਾ ਗਾਮਾ ਸੀ, ਜਿਹੜਾ ਦੇਣ ਤਾਂ ਕਈ ਜਨਮ ਨਾ ਦੇ ਸਕਦਾ। ਨਹੀਂ ਤਾਂ ਹੁਣ ਤੱਕ ਪਤਾ ਨਹੀਂ ਕਿੱਥੇ ਹੁੰਦੀ, ਮਾਪਿਆਂ ਘਰ ਬੈਠੀ ਹੁੰਦੀ ਜਾਂ ਫਿਰ ਕਿਸੇ ਦੁਹਾਜੂ ਦੇ ਛਿੱਤਰ ਖਾਂਦੀ ਹੁੰਦੀ। ਰੱਬ ਦਾ ਬੰਦਾ ਬੱਸ ਹੀ ਕਰ ਗਿਆ, ਬਾਕੀ ਮੇਰੀ ਮਰਜ਼ੀ 'ਤੇ ਛੱਡ ਗਿਆ ਸੀ। ਜੀਤੇ ਨੂੰ ਤਾਂ ਮੈਂ ਆਪ ਸਹੇੜਿਆ ਸੀ, ਪਰ ਹੁਣ ਗੱਲ-ਗੱਲ 'ਤੇ ਰੋਅਬ ਝਾੜਨ ਲੱਗ ਪਿਆ ਸੀ। ਉਹਦਾ ਕੀ ਸੀ, ਰੰਨ ਦਾ ਕੰਨ, ਬਾਰਾਂ ਸਾਲ ਨਿਭਾਉਂਦੀ ਰਹੀ। ਕਿੰਨਾ ਕੁ ਚਿਰ ਘਰ ਵੰਡ-ਵੰਡ ਕੇ ਖੁਆਉਂਦੀ ਰਹੀ। ਬੂਟੀਆਂ ਤਾਂ ਤੁੜਵਾਉਂਦੀ ਹੀ ਸੀ। ਮੈਂ ਉਸ ਤੋਂ ਕੰਨੀਂ ਝਾੜ ਪਈ। ਬਥੇਰਾ ਕਲਪਿਆ, ਆਉਂਦੀ-ਜਾਂਦੀ ਨੂੰ ਗਾਲ੍ਹਾਂ ਕੱਢਿਆ ਕਰੇ, ਕਦੇ ਕਿਸੇ ਕੋਲ, ਕਦੇ ਕਿਸੇ ਕੋਲ ਸੁਨੇਹਾ ਭੇਜਿਆ ਕਰੇ, ਪਰ ਮੈਂ ਮੁੜ ਕੇ ਮੂੰਹ ਨਾ ਲਾਇਆ। ਆਖ਼ਿਰ ਪਿੰਡ ਛੱਡ ਕੇ ਕਿਸੇ ਦੂਰ ਡੇਰੇ 'ਤੇ ਜਾ ਬੈਠਾ। ਨਿਆਣੇ ਹੁਣ ਵੱਡੇ ਹੋ ਗਏ। ਮੈਂ ਦੋ-ਚਾਰ ਪਸ਼ੂ ਰੱਖ ਲਏ। ਸਾਰਾ ਦਿਨ ਕੰਮ 'ਚ ਰੁੱਝੀ ਰਹਿੰਦੀ। ਜੱਟਾਂ ਦੇ ਖੇਤੀਂ ਬੰਨੇ ਜਾਣ ਲੱਗ ਪਈ। ਤੇਜਾ ਹੁਣ ਬਿਮਾਰ ਰਹਿਣ ਲੱਗ ਪਿਆ ਸੀ। ਸਾਹ ਦੀ ਬਿਮਾਰੀ ਹੋ ਗਈ ਸੀ। ਕੰਮ ਵੀ ਹੁਣ ਚੱਜ ਨਾਲ ਨਹੀਂ ਸੀ ਕਰ ਹੁੰਦਾ। ਬੱਸ ਨਿਆਣੇ ਸਾਂਭਦਾ ਸੀ। ਬੁੜ੍ਹੀ-ਬੁੱਢਾ ਘੱਟ-ਵੱਧ ਹੀ ਬੋਲਦੇ ਸੀ, ਪਰ ਨਿਆਣਿਆਂ ਨੂੰ ਚੁੱਕੀ ਫਿਰਦੇ ਸੀ। ਗਾਮੇ ਦਾ ਵਿਆਹ ਹੋ ਚੁੱਕਾ ਸੀ। ਦੋ ਬੱਚੇ, ਇੱਕ ਮੁੰਡਾ, ਇੱਕ ਕੁੜੀ। ਸ਼ਹਿਰ ਰਹਿਣ ਲੱਗ ਪਿਆ ਸੀ। ਕਦੇ-ਕਦੇ ਪਿੰਡ ਆਉਂਦਾ ਤਾਂ ਮਿਲ ਕੇ ਜਾਂਦਾ। ਕਈ ਵਾਰ ਰਾਤ ਵੀ ਰਹਿ ਜਾਂਦਾ। ਮੇਰੀਆਂ ਕਰਤੂਤਾਂ ਬਾਰੇ ਉਹਨੇ ਕਦੇ ਕੁਝ ਨਹੀਂ ਸੀ ਬੋਲਿਆ। ਕਦੇ ਮਾੜੀ-ਚੰਗੀ ਨਹੀਂ ਸੀ ਕਹੀ। ਇੱਕ ਦਿਨ ਪੁੱਠਿਆਂ ਨੂੰ ਗਏ। ਬਰਸਾਤ ਦੇ ਦਿਨ ਸਨ। ਮੀਂਹ ਬੜਾ ਪੈਣ ਲੱਗ ਪਿਆ ਸੀ। ਪਹਿਲਾਂ ਵੀ ਖੂਹ ਖੇਤਾਂ 'ਤੇ ਜਾਇਆ ਜਾਂਦਾ ਸੀ। ਲੰਬੜਾਂ ਦੇ ਖੂਹ 'ਤੇ ਰੰਨਾਂ ਪੱਲੇ ਰੱਖ ਕੇ ਬਰਾਂਡੇ ਵਿੱਚ ਖੜ੍ਹ ਗਈ। ਦੀਪਾ ਕੱਲਾ ਹੀ ਸੀ ਖੂਹ 'ਤੇ। ਪਹਿਲਾਂ ਵੀ ਹਾਸਾ-ਮਖੌਲ ਕਰ ਲੈਂਦਾ ਸੀ। ਬਰਾਂਡੇ 'ਚ ਖੜ੍ਹੀ ਨੂੰ ਧੂਹ ਕੇ ਅੰਦਰ ਲੈ ਗਿਆ। ਬਥੇਰਾ ਕਲਪੀ, ਹੱਥ-ਪੈਰ ਮਾਰੇ, ਮਨ ਆਈਆਂ ਕਰ ਹੀ ਹਟਿਆ। ਬਾਅਦ 'ਚ ਕਹਿੰਦਾ, ਆਉਂਦੀ-ਜਾਂਦੀ ਰਹੀਂ, ਜਿਸ ਚੀਜ਼ ਦੀ ਜ਼ਰੂਰਤ ਹੋਵੇ ਲੈ ਜਾਇਆ ਕਰੀਂ। ਪਿੱਛੇ ਨਹੀਂ ਹਟਦਾ, ਹਟਿਆ ਵੀ ਨਹੀਂ ਅੱਜ ਤੱਕ। ਲੋੜ ਪਵੇ ਤਾਂ ਪਿਓ ਦਾ ਪੁੱਤ ਪਸ਼ੂਆਂ ਨੂੰ ਪੱਠੇ ਆਪ ਹੀ ਪਾ ਜਾਂਦਾ। ਦਾਣਿਆਂ ਨੂੰ ਡਰੰਮ ਭਰਿਆ ਰਹਿੰਦਾ। ਪੈਸੇ-ਟਕੇ ਦੀ ਕਮੀ ਨਹੀਂ ਹੁੰਦੀ। ਜਿਹੜੀ ਚੀਜ਼ ਕਹਿ ਦਿਆਂ, ਲੈ ਦਿੰਦਾ। ਪੁਰਾਣੇ ਮਕਾਨ ਢਾਹ ਕੇ ਨਵੇਂ ਬਣਾ ਦਿੱਤੇ। ਆਹ ਤੇਜਾ ਜਦੋਂ ਬਹੁਤਾ ਹੀ ਬਿਮਾਰ ਹੋ ਗਿਆ ਤਾਂ ਹਸਪਤਾਲ ਦਾਖ਼ਲ ਵੀ ਉਹਨੇ ਹੀ ਕਰਵਾਇਆ। ਇਲਾਜ ਦਾ ਸਾਰਾ ਖ਼ਰਚਾ ਉਹਨੇ ਹੀ ਭਰਿਆ।
ਬਥੇਰੀ ਵਾਹ ਲਾਈ, ਨਹੀਂ ਬਚਿਆ ਤਾਂ ਕੀ ਕਰਦਾ? ਜਾਂਦਾ-ਜਾਂਦਾ ਤੇਜਾ ਵੀ ਬਾਂਹ ਉਹਨੂੰ ਹੀ ਫੜਾ ਗਿਆ। ਅਖੇ ਨਿਆਣਿਆਂ ਦਾ ਖ਼ਿਆਲ ਰੱਖੀਂ। ਦੀਪੂ ਸਿਆਂ ਸਾਲ ਬਾਅਦ ਬੂੜੇ ਵੀ ਚੱਲ ਵਸਿਆ। ਉਹਦੇ ਕੱਠ 'ਤੇ ਵੀ ਰੱਜਵਾਂ ਖ਼ਰਚ ਕੀਤਾ। ਮੈਨੂੰ ਤਾਂ ਪੱਲਿਓਂ ਹੀ ਕੁਝ ਵੀ ਨਾ ਕਰਨਾ ਪਿਆ। ਰੋਜ਼ ਇੱਕ ਚੱਕਰ ਘਰ ਦਾ ਜ਼ਰੂਰ ਮਾਰਦਾ। ਭਾਵੇਂ ਮਿਲ-ਗਿਲ ਤਾਂ ਅਸੀਂ ਜਦੋਂ ਜੀਅ ਕਰੇ ਹੁਣ ਖੂਹ 'ਤੇ ਹੀ ਲੈ ਲੈਂਦੇ। ਗੱਲ ਕੀ, ਅੱਜ ਤੱਕ ਕਿਸੇ ਟੁੱਡੇ ਲਾਟ ਦੀ ਪਰਵਾਹ ਨਹੀਂ ਕੀਤੀ। ਸਾਰਾ ਮੁਹੱਲਾ ਮਿਲਦਾ-ਗਿਲਦਾ, ਪਰ ਕਦੇ ਕਿਸੇ ਤੋਂ ਸੰਗ ਕੇ ਨਹੀਂ ਖਾਧਾ। ਭਰੇ ਘਰ 'ਚੋਂ ਲੋੜ ਪਈ ਤਾਂ ਲੋੜਵੰਦ ਨੂੰ ਕੁਝ ਨਾ ਕੁਝ ਦੇ ਹੀ ਦਿੰਦੇ ਆਂ। ਗਾਮੇ ਦਾ ਮੋਹ ਅਜੇ ਮਨ 'ਚੋਂ ਗਿਆ ਨਹੀਂ। ਛੱਡ ਉਹ ਵੀ ਨਹੀਂ ਸਕਿਆ। ਜਦੋਂ ਕਦੇ ਪਿੰਡ ਆਉਂਦਾ, ਮਿਲੇ ਬਿਨਾਂ ਨਹੀਂ ਜਾਂਦਾ। ਦਿਨ ਜਿੱਥੇ ਮਰਜ਼ੀ ਰਹੇ, ਰਾਤ ਨੂੰ ਘਰ ਜ਼ਰੂਰ ਆਉਂਦਾ। ਬੱਸ ਹਾਣੀਆਂ ਦੀ ਢਾਣੀ ਵਿੱਚ ਬੈਠਾ ਰਹੂ। ਜੇ ਵਕਤ ਸਿਰ ਆ ਗਏ ਤਾਂ ਰੋਟੀ-ਪਾਣੀ ਵੀ ਇੱਥੋਂ ਹੀ ਖਾ ਜਾਂਦਾ। ਜੇ ਦੋ ਘੁੱਟ ਲਾਏ ਹੋਣ ਤਾਂ ਕੋਠੇ ਚੜ੍ਹ ਕੇ ਚੁੱਪ ਕਰਕੇ ਸੌਂ ਜਾਂਦਾ। ਨਿਆਣੇ ਵੀ ਬੜੇ ਹੁੰਦੇ ਜਾਂਦੇ ਆ। ਬਾਹਰ ਕਿਤੇ ਦੇਖ ਲੈਣ ਤਾਂ ਦੱਸ ਦਿੰਦੇ ਆ, ਬਈ ਚਾਚਾ ਆਇਆ ਹੋਇਆ ਹੈ। ਪੁੱਛਦੇ ਆ ਘਰ ਆਇਆ ਕਿ ਨਹੀਂ। ਕੋਈ ਨਾ ਕੋਈ ਜਾ ਕੇ ਸੱਦ ਲਿਆਉਂਦਾ। ਅਖੇ ਮੰਮੀ ਬੁਲਾਉਂਦੀ ਆ। ਆਹ ਕਿਹੜਾ ਬੀਰੂ ਕੱਲ੍ਹ ਦਾ ਰੁੱਸਿਆ ਫਿਰਦਾ। ਇਹਨੂੰ ਹੀ ਟਿਕਾਅ ਨਹੀਂ ਹੈ। ਜਿੰਨਾ ਚਿਰ ਸੱਤ ਨਾ ਲਾਉਂਦਾ, ਗੇੜੇ 'ਤੇ ਗੇੜਾ ਮਾਰੀ ਜਾਂਦਾ। ਕੱਲ੍ਹ ਫੇਰ ਗਾਮਾ ਪਿੰਡ ਆਇਆ ਹੋਇਆ ਸੀ। ਨਿਆਣੇ ਉਡੀਕ-ਉਡੀਕ ਕੇ ਸੌਂ ਗਏ ਸੀ। ਕੋਠੇ ਚੜ੍ਹਨ ਦੀ ਬਜਾਏ ਅੰਦਰ ਜਾ ਕੇ ਪੈ ਗਿਆ। ਪਹਿਲਾਂ ਤਾਂ ਮੈਂ ਬਾਹਰ ਪਈ ਸੀ। ਮੈਥੋਂ ਹੀ ਰਹਿ ਨਾ ਹੋਇਆ, ਜਾ ਕੇ ਨਾਲ ਲੰਮੀ ਪੈ ਗਈ। ਸੁੱਤੇ ਨੂੰ ਉਠਾ ਲਿਆ। ਇਹ ਬੀਰੂ ਪਤਾ ਨਹੀਂ ਕਿਵੇਂ ਉੱਠ ਗਿਆ। ਪਹਿਲਾਂ ਤਾਂ ਕਦੇ ਨਹੀਂ ਸੀ ਉੱਠਿਆ। ਉੱਠੇ ਵੀ ਤਾਂ ਮੰਮੀ-ਮੰਮੀ ਕਹਿ ਕੇ ਆਵਾਜ਼ਾਂ ਮਾਰੀ ਜਾਊ। ਕੱਲ੍ਹ ਸਿੱਧਾ ਅੰਦਰ ਆ ਗਿਆ। ਬੱਤੀ ਜਗਾਈ। ਮੈਂ ਤੇ ਗਾਮਾ। ਸਾਨੂੰ ਉਸ ਹਾਲਤ ਵਿੱਚ ਦੇਖ ਕੇ ਉਹ ਬੱਤੀ ਬੰਦ ਕਰਕੇ ਬਾਹਰ ਵਿਹੜੇ 'ਚ ਚਲਾ ਗਿਆ। ਐਸ਼-ਐਸ਼ ਕਰਦਾ ਫਿਰ ਅੰਦਰ ਆ ਗਿਆ। ਉਦੋਂ ਤੱਕ ਅਸੀਂ ਸੰਭਲ ਚੁੱਕੇ ਸੀ। ਬੀਰੂ ਚਾਦਰ ਦੀ ਬੁੱਕਲ ਮਾਰ ਕੇ ਬੁੜ-ਬੁੜ ਕਰਦਾ ਘਰੋਂ ਨਿਕਲ ਗਿਆ। ਗਾਮਾ ਬੈੱਡ ਤੋਂ ਉੱਠ ਕੇ ਕੁਰਸੀ 'ਤੇ ਨਿਮੋਚਣਾ ਜਿਹਾ ਬੈਠ ਗਿਆ। ਜਿੰਨਾ ਚਿਰ ਬੈਠਾ, ਹੁਣ ਕੀ ਹੋਊ, ਇਹੀ ਕਹਿੰਦਾ ਰਿਹਾ। ਬਥੇਰਾ ਕਿਹਾ, ਕੁਝ ਨਹੀਂ ਹੁੰਦਾ, ਤੂੰ ਅਰਾਮ ਨਾਲ ਪੈ ਜਾ। ਪਰ ਨਹੀਂ ਪਿਆ। ਆਖ਼ਰ ਉਹ ਵੀ ਉੱਠ ਕੇ ਚਲਾ ਗਿਆ। ਮੇਰੀ ਹੀ ਮੱਤ ਮਾਰੀ ਗਈ ਸੀ। ਅੱਗੇ ਕਦੇ ਬੂਹਾ ਖੁੱਲ੍ਹਾ ਨਹੀਂ ਸੀ ਛੱਡਿਆ। ਬਾਹਲੀ ਉਮੀਦ ਤਾਂ ਗਾਮੇ ਜਦੋਂ ਵੀ ਆਉਂਦਾ ਸੀ, ਜਿੰਨਾ ਚਿਰ ਨਿਆਣੇ ਜਾਗਦੇ ਹੁੰਦੇ ਸੀ, ਇਹ ਉਹਨਾਂ ਨਾਲ ਗੱਲੀਂ ਲੱਗਾ ਰਹਿੰਦਾ ਸੀ। ਕਈ ਵਾਰ ਉਹਨਾਂ ਨਾਲ ਈ ਪੈ ਜਾਂਦਾ।
ਜਾਗ ਆਉਂਦੀ ਤਾਂ ਉੱਠ ਕੇ ਚੁਬਾਰੇ 'ਚ ਜਾ ਸੌਂਦਾ। ਕਈ ਵਾਰੀ ਤਾਂ ਮੈਨੂੰ ਆਪ ਹੀ ਜਗਾਉਣਾ ਪੈਂਦਾ। ਬੱਸ ਘਰ ਆ ਜਾਵੇ, ਉਹਦਾ ਬਿਸਤਰਾ ਮੈਂ ਪਹਿਲਾਂ ਹੀ ਉੱਪਰ ਵਿਛਾ ਆਉਂਦੀ। ਨਿਆਣੇ ਸੌਂ ਜਾਂਦੇ ਤਾਂ ਮੈਂ ਆਪ ਹੀ ਉੱਠ ਕੇ ਉਹਦੇ ਕੋਲ ਚਲੀ ਜਾਂਦੀ ਤੇ ਜਦੋਂ ਕੋਈ ਨਿਆਣਾ ਜਾਗਦਾ, ਉੱਠ ਕੇ ਥੱਲੇ ਆ ਜਾਂਦੀ। ਪਰ ਕੱਲ੍ਹ ਕੁਝ ਨਹੀਂ ਹੁੰਦਾ ਕਹਿਣ ਨੂੰ ਤਾਂ ਮੈਂ ਗਾਮੇ ਨੂੰ ਉਸ ਵੇਲੇ ਕਹਿ ਦਿੱਤਾ ਸੀ। ਕਦੇ ਇਸ ਤਰ੍ਹਾਂ ਵੀ ਸਮਾਂ ਆਊ, ਸੋਚਿਆ ਨਹੀਂ ਸੀ। ਅੱਜ-ਕੱਲ੍ਹ ਦੇ ਬੱਚੇ ਭਲਾ ਕੀ ਨਹੀਂ ਜਾਣਦੇ, ਸਭ ਕੁਝ ਸਮਝਦੇ ਆ। ਗਾਮੇ ਨੂੰ, ਦੀਪੂ ਨੂੰ ਮੇਰੇ ਕੋਲ ਬਹਿੰਦਿਆਂ, ਉੱਠਦਿਆਂ, ਗੱਲਬਾਤ ਕਰਦਿਆਂ ਨਿਆਣੇ ਹਰ ਵੇਲੇ ਦੇਖਦੇ ਹੀ ਆ। ਇਹੀ ਸੋਚ ਕੇ ਹਉਂ ਪਰ੍ਹੇ ਕਰਦੀ ਰਹੀ। ਜੀਤੀ ਅਮਲੀ ਵੇਲੇ ਤਾਂ ਚਲੋ ਬੇਸਮਝ ਸੀ, ਨਾਲੇ ਤੇਜਾ ਵੀ ਉਦੋਂ ਜਿੱਦਾਂ ਜਾਗਦਾ ਸੀ। ਤੇਜੇ ਦੇ ਮਰਨ ਤੋਂ ਬਾਅਦ ਤਾਂ ਦੀਪਾ ਹੀ ਘਰ ਦੀ ਅੜੀ-ਤੁੜੀ ਪੂਰੀ ਕਰਦਾ ਆ ਰਿਹਾ ਸੀ। ਭਲਾ ਕਾਹਦੇ ਲਈ? ਮੇਰੇ ਨਾਲ ਕੋਈ ਸਬੰਧ ਹੋਣ ਕਰਕੇ ਹੀ। ਮੁਫ਼ਤ ਨੂੰ ਭਲਾ ਕੋਈ ਕੁਝ ਕਰਦਾ ਹੈ ਕਦੇ? ਇੰਨੀ ਸਮਝ ਤਾਂ ਹੁਣ ਤੱਕ ਆ ਗਈ ਹੋਵੇਗੀ ਇਹਨਾਂ ਵਿੱਚ। ਬੇ-ਔਲਾਦ ਬਿਨਾਂ ਔਰਤ ਨਹੀਂ ਸਮਝ ਜਾਂਦੀ। ਹੁਣ ਬੀਰੂ ਨੂੰ ਕਿਵੇਂ ਦੱਸਾਂ, ਕੁਝ ਕਰਨ ਜੋਗਾ ਤਾਂ ਤੁਹਾਡਾ ਪਿਓ ਨਹੀਂ ਸੀ। ਆਪਣਾ ਔਰਤਪੁਣਾ ਸਿੱਧ ਕਰਨ ਲਈ ਬੁਰੀ ਮੈਨੂੰ ਬਣਨਾ ਪਿਆ। ਔਰਤ ਕਿਹੜਾ ਖੁਸ਼ੀ ਨਾਲ ਕਿਸੇ ਗ਼ੈਰ-ਮਰਦ ਦੇ ਥੱਲੇ ਵਿਛਦੀ ਆ। ਕੋਈ ਨਾ ਕੋਈ ਲੋੜ ਹੀ ਉਹਨੂੰ ਇਸ ਤਰ੍ਹਾਂ ਕਰਨ ਲਈ ਮਜਬੂਰ ਕਰਦੀ ਆ। ਪਹਿਲਾਂ ਔਲਾਦ ਦੀ ਖ਼ਾਤਰ ਵਿਛੀ ਸੀ, ਫੇਰ ਇਹਨਾਂ ਦੀ ਪਰਵਰਿਸ਼ ਖ਼ਾਤਰ। ਇਹ ਤਾਂ ਇਹ ਵੀ ਨਹੀਂ ਜਾਣਦੇ ਕਿ ਇਹਨਾਂ 'ਚ ਵਗ ਰਿਹਾ ਖ਼ੂਨ ਕਿਹਦਾ ਹੈ। ਖ਼ੂਨ ਇਹਨਾਂ 'ਚ ਗਾਮੇ ਦਾ ਨਹੀਂ, ਤੇਜੇ ਦਾ ਵੀ ਨਹੀਂ ਤੇ ਨਾ ਹੀ ਦੀਪੇ ਦਾ। ਦੀਪੇ ਦਾ ਤਾਂ ਹੋ ਵੀ ਨਹੀਂ ਸਕਦਾ, ਉਹਦੇ ਨਾਲ ਤਾਂ ਵਾਹ ਹੀ ਇੰਨੇ ਜਨਮ ਤੋਂ ਬਾਅਦ 'ਚ ਪਿਆ ਸੀ। ਜਿਹਦਾ ਖ਼ੂਨ ਹੈ, ਉਹ ਤਾਂ ਹੁਣ ਸਾਧ ਹੋਇਆ ਫਿਰਦਾ। ਰਾਤ ਅੱਧਿਓਂ ਵੱਧ ਬੀਤ ਚੁੱਕੀ ਸੀ। ਗਲੀ ਵਿੱਚ ਕਿਸੇ ਦੇ ਗੱਲਾਂ ਕਰਨ ਦੀ ਆਵਾਜ਼ ਆ ਰਹੀ ਸੀ। ਨਸ਼ੇ-ਪੱਤੇ ਵਾਲੇ ਫਿਰਦੇ ਹੋਣੇ ਆ ਜਾਂ ਜੂਏ ਵਾਲਿਓ ਕਿਤਿਓਂ ਉੱਠ ਕੇ ਆਏ ਹੋਣੇ ਆ। ਦਿਨੇ-ਰਾਤ ਢਾਣੀਆਂ ਲੱਗੀਆਂ ਰਹਿੰਦੀਆਂ, ਕਿਤੇ ਨਾ ਕਿਤੇ ਚੋਰੀਆਂ ਵੀ ਹੁੰਦੀਆਂ ਰਹਿੰਦੀਆਂ। ਵਿਹਲੀ ਮੰਡੀਰ ਸਾਰੀ ਰਾਤ ਕੁੱਤ-ਕਤਈਆਂ ਵਾਂਗ ਹਰਲਰ ਕਰਦੀ ਰਹਿੰਦੀ ਆ। ਕੰਮ ਨੂੰ ਕੋਈ ਹੱਥ ਨਾ ਲਾ ਕੇ ਖੁਸ਼ ਸੀ। ਸ਼ਰਾਬਾਂ ਹੋਰ ਕਿੱਥੋਂ ਪੀ ਹੁੰਦੀਆਂ। ਕੌਡੀਆਂ ਦੇ ਭਾਅ ਜੋ ਹੱਥ ਆਉਂਦਾ, ਚੁੱਕ ਕੇ ਵੇਚ ਦਿੰਦੇ ਆ। ਬੀਰੂ ਫੇਰ ਉੱਠ ਗਿਆ ਲੱਗਦਾ, ਅੰਦਰ ਆ ਗਿਆ, ਬੱਤੀ ਜਗਾ ਦਿੱਤੀ ਆ। ਗੋਡਿਆਂ 'ਚ ਸਿਰ ਝੁਕਾ ਕੇ ਖਾਲੀ-ਖਾਲੀ ਅੱਖਾਂ ਨਾਲ ਉਸ ਵੱਲ ਦੇਖਦੀ ਆਂ।
ਮੰਮੀ ਸੁੱਤੀ ਨਹੀਂ?" ਬੜੇ ਮੋਹ ਜਿਹੇ ਨਾਲ ਪੁੱਛਦਾ, ਕੋਲ ਆ ਬੈਠੇ। ਸੋਚਦੀ ਆਂ, ਹੁਣ ਜ਼ਰੂਰ ਕੁਝ ਪੁੱਛੇਗਾ। ਮੇਰੇ ਵੱਲ ਈ ਦੇਖੀ ਜਾਂਦਾ। ਜ਼ਰੂਰ ਗਾਮੇ ਬਾਰੇ ਕੁਝ ਬੋਲੇਗਾ। ਉਹਦੇ ਬੋਲ ਫਰਕੇ ਹਨ। "ਮੰਮੀ, ਚਾਚਾ ਗਾਮਾ ਨਾ ਪੁੱਤ ਨਾ, ਗਾਮੇ ਦਾ ਕੋਈ ਕਸੂਰ ਨਹੀਂ।" ਕਾਹਲੀ ਨਾਲ ਮੇਰੇ ਮੂੰਹੋਂ ਨਿਕਲਿਆ, "ਪੁੱਤ, ਮਾੜੀ ਤਾਂ ਮੈਂ ਈ ਆਂ, ਉਹ ਤਾਂ ਮੇਰਾ ਰੱਬ ਏ। ਮਾਵਾਂ ਬਣਨਾ ਸੌਖਾ ਨਹੀਂ। ਮਾਵਾਂ ਦੇ ਪਤੋੜੇ ਫੋਲਿਆਂ ਕੁਝ ਨਹੀਂ ਮਿਲਦਾ। ਐਵੇਂ ਲੋਕਾਂ ਮਗਰ ਨਹੀਂ ਲੱਗੀਦਾ। ਲੋਕ ਤਾਂ ਬਹੁਤ ਕੁਝ ਕਹਿੰਦੇ ਰਹਿੰਦੇ ਆ। ਕੱਲ੍ਹ ਨੂੰ ਲੋਕ ਕੁਝ ਵੀ ਕਹਿਣ, ਕੁਝ ਵੀ ਸਿਖਾਉਣ, ਸ਼ਾਇਦ ਹੁਣ ਵੀ ਕਹਿੰਦੇ ਹੋਣ। ਅੱਜ ਤੂੰ ਤਾਂ ਅੱਖੀਂ ਦੇਖ ਲਿਆ। ਗੁਨਾਹਗਾਰ ਹਾਂ, ਤੇਰੇ ਅੱਗੇ ਹੱਥ ਜੋੜਦੀ ਆਂ। ਹੁਣ ਲੋਕਾਂ ਨੂੰ ਤਮਾਸ਼ਾ ਨਾ ਦਿਖਾਈਂ। ਅੱਜ ਤੱਕ ਕਿਸੇ ਅੱਗੇ ਝੁਕੀ ਨਹੀਂ, ਤੈਨੂੰ ਮੇਰੀ ਮਿੰਨਤ ਆ, ਤੂੰ ਗਾਮੇ ਨੂੰ ਮਾੜਾ-ਚੰਗਾ ਕਦੇ ਨਾ ਕਹੀਂ। ਤੂੰ ਹੁਣ ਨਿਆਣਾ ਨਹੀਂ, ਜਵਾਨ ਹੋ ਗਿਆ ਏਂ। ਹੋਰ ਦੋ ਸਾਲਾਂ ਨੂੰ ਜਦੋਂ ਮਰਜ਼ੀ ਤੈਨੂੰ ਵਿਆਹ ਦਵਾਂ। ਔਰਤ ਤਾਂ ਧਰਤੀ ਹੁੰਦੀ ਹੈ, ਧਰਤੀ। ਔਲਾਦ ਤਾਂ ਉਹੀ ਜੰਮਦੀ ਆ। ਕਾਗਜ਼ਾਂ 'ਚ ਭਾਵੇਂ ਜਿਹੜਾ ਮਰਜ਼ੀ ਲਿਖ ਹੋ ਜਾਵੇ, ਉਹਦੀ ਦੱਸ ਸਕਦੀ ਆ ਬਈ ਕੁੱਖ 'ਚ ਉੱਗਿਆ ਬੀਜ ਕਿੱਥੋਂ ਆਇਆ ਹੈ। ਮੈਨੂੰ ਤਾਂ ਇਸ ਪਿੰਡ ਵਿੱਚ ਰੱਖਣ ਵਾਲਾ ਹੀ ਗਾਮਾ ਆ, ਨਹੀਂ ਤਾਂ ਹੁਣ ਉਹਨੂੰ ਪਤਾ ਨਹੀਂ ਕਿੱਥੇ ਹੁੰਦੀ। ਜਦੋਂ ਮੇਰਾ ਆਪਣਾ ਕਹਿਣ ਵਾਲਾ ਕੋਈ ਨਹੀਂ ਸੀ ਤਾਂ ਇਹੀ ਗਾਮਾ ਅੱਗੇ ਆਇਆ ਸੀ। ਪਿਓ ਤੇਰਾ ਤਾਂ ਕਾਸੇ ਜੋਗਾ ਨਹੀਂ ਸੀ, ਉਲਟਾ ਮੈਨੂੰ ਛੱਡਣ ਨੂੰ ਤਿਆਰ ਹੋਇਆ ਫਿਰਦਾ ਸੀ। ਮੈਂ ਵਸੀ ਤਾਂ ਆਪਣੀ ਹਿੰਮਤ ਨਾਲ ਵਸੀ। ਗਾਮੇ ਨੇ ਤਾਂ ਰਾਹ ਵਿਖਾਇਆ ਸੀ ਤੇ ਮੈਂ ਹੁਣ ਤੱਕ ਜ਼ਿੰਦਗੀ ਦੀ ਸਾਰੀ ਕਿਤਾਬ ਬੀਰੂ ਅੱਗੇ ਖੋਲ੍ਹ ਦਿੱਤੀ। ਹੁਣ ਤਾਂ ਮੈਂ ਏਂ ਤੇਰੀ ਮਾਂ, ਮੈਂ ਏਂ ਤੇਰਾ ਪਿਓ ਆਂ। ਪੁੱਤ, ਮਾਰ ਚਾਹੇ ਛੱਡ, ਜਿੰਨਾ ਚਿਰ ਸਰੀਰ 'ਚ ਜਾਨ ਏ, ਗਾਮੇ ਨੂੰ ਮੈਂ ਨਹੀਂ ਛੱਡ ਸਕਦੀ। ਮਨ ਤਾਂ ਮੀਤ ਦਾ ਉਹੀ ਆ ਮੇਰਾ, ਬਾਕੀ ਤਾਂ ਸਭ ਮੂੰਹੋਂ ਮੁਲਾਹਜ਼ਾ ਈ ਆ। ਜੋ ਦਿਲ ਵਿੱਚ ਸੀ, ਤੈਨੂੰ ਦੱਸ ਦਿੱਤਾ ਆ। ਹੁਣ ਤੱਕ ਜੋ ਭੇਦ ਇਸ ਦਿਲ ਵਿੱਚ ਦੱਬ ਕੇ ਰੱਖਿਆ ਸੀ, ਉਹਦਾ ਬੰਦ ਦਰਵਾਜ਼ਾ ਤੇਰੇ ਅੱਗੇ ਖੋਲ੍ਹ ਦਿੱਤਾ ਆ। ਰੋਜ਼-ਰੋਜ਼ ਤੰਗ ਨਾ ਕਰੀਂ, ਜਿਵੇਂ ਕੱਟ ਹੋਊ ਕੱਟ ਲਵੀਂ, ਬਾਕੀ ਹੁਣ ਤੂੰ ਜਾਣੇਂ।" ਇੰਨਾ ਕਹਿ ਕੇ ਮੈਂ ਮੰਜੇ 'ਤੇ ਲੰਮੀ ਪੈ ਗਈ। ਬੀਰੂ ਉੱਠ ਕੇ ਬਾਹਰ ਜਾ ਕੇ ਬਹਿ ਗਿਆ ਜਾਂ ਪੈ ਗਿਆ, ਕੋਈ ਪਤਾ ਨਹੀਂ। ਦਸ ਕੁ ਦਿਨ ਬਾਅਦ ਚੁਬਾਰੇ ਤੋਂ ਖੜ੍ਹੀ ਨੇ ਦੇਖਿਆ, ਬੀਰੂ ਗਾਮੇ ਦੀ ਬਾਂਹ ਵਿੱਚ ਬਾਂਹ ਪਾਈ ਪਹਿਲਾਂ ਵਾਂਗ ਹੀ ਹੱਸ-ਹੱਸ ਕੇ ਗੱਲਾਂ ਕਰਦਾ ਵਿਹੜੇ ਵਿੱਚ ਖੜ੍ਹਾ ਸੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਕਹਾਣੀ ਨੂੰ ਐਂਡ ਤੱਕ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।